ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਘਰ ਦੇ ਮੁੱਖ ਦਰਵਾਜ਼ੇ ਤੇ ਇਹ 5 ਕੰਮ ਕਰ ਲੈਂਦੇ ਹੋ, ਪੈਸਾ ਤੇ ਖੁਸ਼ਹਾਲੀ ਤੁਹਾਡੇ ਘਰ ਵਿੱਚ ਮੀਂਹ ਵਾਂਗ ਆ ਕੇ ਵਰਸੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਤੁਹਾਡੀ ਜ਼ਿੰਦਗੀ ਵਿੱਚ ਤੁਹਾਨੂੰ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇਕਰ ਤੁਹਾਡੇ ਵੀ ਘਰ ਵਿੱਚ ਦੁੱਖ ਤਕਲੀਫਾਂ ਆ ਰਹੀਆਂ ਹਨ, ਪਰੇਸ਼ਾਨੀਆਂ ਆ ਰਹੀਆਂ ਹਨ, ਤਾਂ ਕਿ ਤੁਸੀਂ ਜਾਣੇ ਅਣਜਾਣੇ ਵਿੱਚ ਇਹ ਗਲਤੀਆਂ ਆਪਣੇ ਘਰ ਵਿੱਚ ਤਾਂ ਨਹੀਂ ਕਰ ਰਹੇ। ਤੁਸੀਂ ਮਿਹਨਤ ਵੀ ਕਰਦੇ ਹੋ ਤੇ ਕਰਦੇ ਕਰਦੇ ਥੱਕ ਗਏ ਹੋ, ਪਰ ਸਫਲਤਾ ਨਹੀਂ ਮਿਲਦੀ। ਤੁਹਾਡੇ ਘਰ ਵਿੱਚ ਪੈਸਿਆਂ ਦੀ ਹਮੇਸ਼ਾ ਦਿੱਕਤ ਰਹਿੰਦੀ ਹੈ, ਘਰ ਵਿੱਚ ਪਰੇਸ਼ਾਨੀਆਂ ਬਣੀਆਂ ਰਹਿੰਦੀਆਂ ਹਨ। ਕਿੰਨੀ ਵੀ ਮਿਹਨਤ ਕਰ ਲਓ, ਪਰ ਪੈਸਾ ਹੱਥ ਵਿੱਚ ਨਹੀਂ ਆਉਂਦਾ। ਤਾਂ ਤੁਹਾਡੇ ਮੁੱਖ ਦਰਵਾਜ਼ੇ ਦੀ ਸਥਿਤੀ ਤੁਹਾਡੀ ਕਿਸਮਤ ਨੂੰ ਚਮਕਾ ਸਕਦੀ ਹੈ। ਬਸ ਤੁਹਾਨੂੰ ਕੁਝ ਛੋਟੇ-ਛੋਟੇ ਉਪਾਅ ਕਰਨੇ ਹੋਣਗੇ, ਕਿਉਂਕਿ ਉਹਨਾਂ ਉਪਾਵਾਂ ਨੂੰ ਅਜਮਾ ਕੇ ਲੱਖਾਂ ਲੋਕ ਅੱਜ ਅਮੀਰ ਬਣ ਚੁੱਕੇ ਹਨ। ਇਹਨਾਂ ਉਪਾਵਾਂ ਦੇ ਵਿੱਚੋਂ ਸਭ ਤੋਂ ਖਾਸ ਉਪਾਅ ਹੈ ਘਰ ਦੇ ਮੁੱਖ ਦਰਵਾਜ਼ੇ ਤੇ ਪਾਣੀ ਦਾ ਛਿੜਕਣਾ। ਨਾਲ ਹੀ ਅਸੀਂ ਤੁਹਾਨੂੰ ਕੁਝ ਹੋਰ ਵੀ ਉਪਾਅ ਦੱਸਾਂਗੇ, ਜਿਨ੍ਹਾਂ ਨੂੰ ਕਰਨ ਦੇ ਨਾਲ ਤੁਸੀਂ ਅਮੀਰ ਤੇ ਧਨਵਾਨ ਬਣ ਸਕਦੇ ਹੋ। ਇਹ ਉਪਾਅ ਕਰਨ ਦੇ ਲਈ 21 ਦਿਨਾਂ ਵਿੱਚ ਤੁਹਾਡੀ ਆਰਥਿਕ ਜ਼ਿੰਦਗੀ ਬਦਲ ਜਾਵੇਗੀ। ਸੋ ਕਿਸੇ ਚਮਤਕਾਰ ਤੋਂ ਘੱਟ ਨਹੀਂ ਹੋਣਗੇ। ਘਰ ਦੇ ਮੁੱਖ ਦਰਵਾਜ਼ੇ ਨੂੰ ਘਰ ਦੇ ਹੋਰ ਦਰਵਾਜ਼ਿਆਂ ਤੋਂ ਹਮੇਸ਼ਾ ਸਾਨੂੰ ਵੱਡਾ ਰੱਖਣਾ ਚਾਹੀਦਾ ਹੈ। ਪੁਰਾਣੇ ਸਮੇਂ ਵਿੱਚ ਤੁਸੀਂ ਵੇਖਿਆ ਹੋਵੇਗਾ, ਘਰਾਂ ਦੇ ਜਿਹੜੇ ਮੁੱਖ ਦਰਵਾਜ਼ੇ ਸਨ ਉਹ ਕਿੰਨੇ ਕਿੰਨੇ ਵੱਡੇ ਹੋਇਆ ਕਰਦੇ ਸਨ। ਭਾਵੇਂ ਉਸ ਦਰਵਾਜ਼ੇ ਦੇ ਵਿੱਚੋਂ ਹਾਥੀ ਵੀ ਲੰਘਾ ਲਿਆ ਜਾਵੇ। ਕਹਿੰਦੇ ਕਿ ਮੁੱਖ ਦਰਵਾਜ਼ਾ ਵੱਡਾ ਹੋਵੇ ਤਾਂ ਇਸ ਨਾਲ ਨਕਾਰਾਤਮਕ ਊਰਜਾ ਸਾਡੇ ਦਰਵਾਜ਼ੇ ਤੇ ਹਾਵੀ ਨਹੀਂ ਹੁੰਦੀ, ਘਰ ਦੇ ਅੰਦਰ ਪ੍ਰਵੇਸ਼ ਹੀ ਨਹੀਂ ਕਰਦੀ। ਨਾਲ ਹੀ ਦਰਵਾਜ਼ਾ ਕਲੌਕਵਾਈਜ਼ ਯਾਨੀ ਘੜੀ ਦੀ ਦਿਸ਼ਾ ਵਿੱਚ ਖੁੱਲ੍ਹਣਾ ਚਾਹੀਦਾ ਹੈ। ਇਹ ਘਰ ਦੀ ਸਮਰਿੱਧੀ ਲਈ ਸ਼ੁਭ ਹੁੰਦਾ ਹੈ। ਧਿਆਨ ਰੱਖੋ, ਜੋ ਮੁੱਖ ਦਰਵਾਜ਼ਾ ਕਾਫੀ ਉੱਚਾ ਚਾਹੀਦਾ ਹੈ, ਉਸ ਨੂੰ ਰਸਤੇ ਤੇ ਜਾਣ ਲਈ ਪੌੜੀਆਂ ਬਣਾਉਣੀਆਂ ਪੈਣ ਤਾਂ ਪੌੜੀਆਂ ਦੀ ਸੰਖਿਆ ਵਿਸਮੀ ਹੋਣੀ ਚਾਹੀਦੀ ਹੈ। ਇਸ ਲਈ ਸਾਰੀ ਹੀ ਜਾਣਕਾਰੀ ਹਾਸਲ ਕਰਨ ਦੇ ਲਈ ਵੀਡੀਓ ਦੇ ਅੰਤ ਤੱਕ ਤੁਸੀਂ ਜ਼ਰੂਰ ਬਣੇ ਰਹਿਣਾ ਹੈ ਤੇ ਵਿਸ਼ਵਾਸ ਤੇ ਪੂਰੀ ਆਸਥਾ ਦੇ ਨਾਲ ਜੇਕਰ ਤੁਸੀਂ ਇਹਨਾਂ ਉਪਾਵਾਂ ਨੂੰ ਕਰ ਲਓਗੇ, ਤੁਹਾਡੇ ਘਰ ਵਿੱਚ ਬਹੁਤ ਜ਼ਿਆਦਾ ਜਿਹੜੀ ਹੈ ਪੈਸਿਆਂ ਦੀ ਬਰਸਾਤ ਹੋ ਜਾਵੇਗੀ। ਮੰਨ ਕੇ ਚੱਲੋ ਕਿ ਤੁਹਾਡੀ ਆਰਥਿਕ ਸਥਿਤੀ ਹੁਣ ਸੁਧਰ ਜਾਵੇਗੀ। ਆਖਦੇ ਹਨ ਕਿ ਦਿਨ ਪ੍ਰਤੀ ਦਿਨ ਘਰ ਦੀ ਔਰਤ ਨੂੰ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਘਰ ਦੇ ਵਿੱਚ ਝਾੜੂ ਲਗਾਉਣਾ ਚਾਹੀਦਾ ਹੈ, ਖਾਸ ਕਰਕੇ ਘਰ ਦੇ ਮੁੱਖ ਦਰਵਾਜ਼ੇ ਤੇ। ਕਹਿੰਦੇ ਹਨ ਕਿ ਪਾਣੀ ਵੀ ਛਿੜਕਣਾ ਚਾਹੀਦਾ ਹੈ ਮੁੱਖ ਦਰਵਾਜ਼ੇ ਦੇ ਉੱਤੇ। ਇਸ ਤਰ੍ਹਾਂ ਕਰਨ ਨਾਲ ਘਰ ਦੇ ਵਿੱਚ ਨਕਾਰਾਤਮਕ ਊਰਜਾ ਪ੍ਰਵੇਸ਼ ਨਹੀਂ ਕਰਦੀ। ਇਸ ਦੇ ਨਾਲ ਹੀ ਘਰ ਦੇ ਦਰਵਾਜ਼ੇ ਤੇ ਖਿੜਕੀਆਂ ਇੱਕ ਵਾਰ ਸਵੇਰੇ ਸਵੇਰ ਖੋਲ੍ਹ ਦੇਣੇ ਚਾਹੀਦੇ ਹਨ। ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਦਾ ਪ੍ਰਵੇਸ਼ ਹੁੰਦਾ ਹੈ। ਨਵੀਂ ਊਰਜਾ ਤੁਹਾਡੇ ਘਰ ਦੇ ਜੀਆਂ ਵਿੱਚ ਵਾਸ ਕਰਦੀ ਹੈ।
ਅਤੇ ਹਰ ਪ੍ਰਕਾਰ ਦੀ ਨਕਾਰਾਤਮਕ ਊਰਜਾ ਘਰ ਤੋਂ ਬਾਹਰ ਚਲੀ ਜਾਂਦੀ ਹੈ। ਜਿਸ ਘਰ ਵਿੱਚ ਹਮੇਸ਼ਾ ਹਨੇਰਾ ਰਹਿੰਦਾ ਹੈ, ਯਾਨੀ ਬਾਹਰਲੀ ਪ੍ਰਕਾਸ਼ ਅੰਦਰ ਨਹੀਂ ਆਉਂਦਾ, ਉੱਥੇ ਭਿੰਨ-ਭਿੰਨ ਪ੍ਰਕਾਰ ਦੇ ਵਾਸਤੂ ਦੋਸ਼ ਵੀ ਉਤਪੰਨ ਹੋ ਜਾਂਦੇ ਹਨ। ਜੇਕਰ ਤਾਂਬੇ ਦੇ ਲੋਟੇ ਵਿੱਚ ਸਾਫ਼ ਜਲ ਰੱਖ ਕੇ ਘਰ ਦਾ ਵਾਧਾ ਹੁੰਦਾ ਹੈ, ਇਸ ਦੇ ਨਾਲ ਆਖਦੇ ਹਨ ਘਰ ਵਿੱਚ ਲਕਸ਼ਮੀ ਦੀ ਕਿਰਪਾ ਅਪਾਰ ਬਣਦੀ ਹੈ। ਘਰ ਦੇ ਲੋਕ ਜਿਹੜੇ ਹਨ ਉਹ ਵੀ ਤੰਦਰੁਸਤ ਰਹਿੰਦੇ ਹਨ। ਤਾਂਬੇ ਨੂੰ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ ਤੇ ਵਿਗਿਆਨਿਕ ਰੂਪ ਵਿੱਚ ਇਸ ਦਾ ਕਾਫੀ ਮਹੱਤਵ ਹੈ। ਡਾਕਟਰ ਰਾਤ ਭਰ ਤਾਂਬੇ ਦੇ ਵਿੱਚ ਪਾਣੀ ਪਾ ਕੇ ਰੱਖਦੇ ਹਨ, ਭਾਵ ਕਿ ਤਾਂਬੇ ਦੇ ਜੱਗ ਜਾਂ ਗਲਾਸ ਵਿੱਚ ਪਾਣੀ ਭਰ ਕੇ ਰੱਖ ਕੇ ਸਵੇਰੇ ਉਸ ਪਾਣੀ ਨੂੰ ਪੀਣ ਦੀ ਸਲਾਹ ਵੀ ਦਿੰਦੇ ਹਨ। ਇਸ ਨਾਲ ਸਿਹਤ ਤੇ ਸਕਾਰਾਤਮਕ ਪ੍ਰਭਾਵ ਪੈਂਦਾ ਹੈ। ਆਖਦੇ ਹਨ ਕਿ ਤਾਂਬੇ ਦੇ ਲੋਟੇ ਨਾਲ ਮੁੱਖ ਦਵਾਰ ਤੇ ਪਾਣੀ ਛਿੜਕਣ ਦੇ ਨਾਲ ਵੀ ਘਰ ਦਾ ਬਾਹਰੀ ਮੌਜੂਦ ਕੀਟਾਣੂ ਵੀ ਨਸ਼ਟ ਹੋ ਜਾਂਦੇ ਹਨ। ਇਸ ਦੇ ਨਾਲ ਘਰ ਦੇ ਆਸ-ਪਾਸ ਦਾ ਵਾਤਾਵਰਣ ਸਾਫ਼ ਹੋ ਜਾਂਦਾ ਹੈ, ਵਾਸਤੂ ਦੋਸ਼ ਦੂਰ ਹੁੰਦੇ ਹਨ ਤੇ ਇਸ ਉਪਾਅ ਦੇ ਨਾਲ ਘਰ ਵਿੱਚ ਧਨ ਦਾ ਵਾਧਾ ਹੁੰਦਾ ਹੈ, ਘਰ ਵਿੱਚ ਖੁਸ਼ੀਆਂ ਆਉਂਦੀਆਂ ਹਨ। ਜੇਕਰ ਛਿੜਕਾਅ ਕਰਨ ਵਾਲੇ ਪਾਣੀ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਦਿੱਤੀ ਜਾਵੇ, ਇਸ ਦਾ ਲਾਭ ਵੀ ਫਿਰ ਕਈ ਗੁਣਾ ਵੱਧ ਜਾਵੇਗਾ। ਜੇਕਰ ਤੁਸੀਂ ਇਹ ਵੀ ਚਾਹੁੰਦੇ ਹੋ ਤੁਹਾਡੇ ਘਰ ਦੀ ਆਰਥਿਕ ਸਥਿਤੀ ਚੰਗੀ ਹੋ ਜਾਵੇ, ਮੁੱਖ ਦੁਆਰ ਦੀ ਚੌਖਟ ਤੇ ਹਰ ਰੋਜ਼ ਸਵੇਰੇ ਪਾਣੀ ਵਿੱਚ ਹਲਦੀ ਮਿਲਾ ਕੇ ਧੋਣ ਨਾਲ ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਵਾਸ ਕਰ ਜਾਵੇਗੀ। ਦੂਜੀ ਗੱਲ, ਸਵੇਰੇ ਉੱਠ ਕੇ ਇਸ਼ਨਾਨ ਕਰਨ ਤੋਂ ਬਾਅਦ ਪੂਜਾ ਘਰ ਦੇ ਵਿੱਚ ਧੂਫ ਦੀਪ ਬੱਤੀ ਕਰਨੀ ਚਾਹੀਦੀ ਹੈ। ਇਸ ਤੋਂ ਬਾਅਦ ਘਰ ਦੇ ਮੁੱਖ ਦੁਆਰ ਤੇ ਹਲਦੀ ਦੇ ਪਾਣੀ ਵਿੱਚ 1 ਰੁਪਏ ਦਾ ਸਿੱਕਾ ਪਾ ਕੇ ਪਾਣੀ ਦਾ ਛਿੜਕਾਅ ਕਰਿਆ ਕਰੋ। ਫਿਰ ਸਿੱਕੇ ਨੂੰ ਕੱਢ ਕੇ ਆਪਣੇ ਘਰ ਦੇ ਪੂਜਾ ਸਥਾਨ ਤੇ ਰੱਖ ਲਿਆ ਕਰੋ। ਇਸ ਦੇ ਨਾਲ ਤੁਹਾਨੂੰ ਜੀਵਨ ਵਿੱਚ ਕਦੇ ਵੀ ਪੈਸਿਆਂ ਦੀ ਕਮੀ ਨਹੀਂ ਹੋਵੇਗੀ। ਘਰ ਦਾ ਮੁੱਖ ਦੁਆਰ ਹੈ ਜਿਹੜਾ ਕਦੇ ਵੀ ਪੈਸਿਆਂ ਦੀ ਕਮੀ ਨੂੰ ਨਹੀਂ ਆਉਣ ਦੇਵੇਗਾ। ਅਜਿਹਾ ਮੁੱਖ ਦੁਆਰ ਗ੍ਰਹਿਣ ਦਾ ਕੇਂਦਰ ਹੁੰਦਾ ਹੈ, ਇਸ ਲਈ ਅਜਿਹਾ ਮੰਨਿਆ ਜਾਂਦਾ ਹੈ ਹਲਦੀ ਦੇ ਪਾਣੀ ਨੂੰ ਮੁੱਖ ਦਰਬਾਰ ਤੇ ਛਿੜਕਣ ਦੇ ਨਾਲ ਘਰ ਦੇ ਵਾਸਤੂ ਦੋਸ਼, ਗ੍ਰਹਿ ਦੋਸ਼ ਖਤਮ ਹੋ ਜਾਂਦੇ ਹਨ। ਘਰ ਦੇ ਮੁੱਖ ਦਰਵਾਜ਼ੇ ਦੇ ਬਾਹਰ ਪਾਣੀ ਦਾ ਛਿੜਕਾਅ ਕਰਦੇ ਸਮੇਂ ਹਫ਼ਤੇ ਵਿੱਚ ਘੱਟੋ-ਘੱਟ ਇੱਕ ਦਿਨ ਨਮਕ ਵਾਲਾ ਪਾਣੀ ਦਾ ਵੀ ਛਿੜਕਾਅ ਕਰਨਾ ਚਾਹੀਦਾ ਹੈ। ਦਰਅਸਲ ਨਮਕ ਨਕਾਰਾਤਮਕ ਤੇ ਦਲਿੱਦਰਤਾ ਨੂੰ ਦੂਰ ਕਰਦਾ ਹੈ। ਧਾਰਮਿਕ ਪਹਿਲੂ ਦੇ ਨਾਲ ਇਸ ਦੇ ਵਿਗਿਆਨਕ ਪਹਿਲੂ ਵੀ ਹਨ, ਬਹੁਤ ਸਾਰੇ ਹਨ। ਹਫ਼ਤੇ ਵਿੱਚ ਇੱਕ ਵਾਰ ਨਮਕ ਦੇ ਪਾਣੀ ਦਾ ਜੇਕਰ ਘਰ ਦੇ ਬਾਹਰ ਛਿੜਕਾਅ ਕਰ ਦਿੱਤਾ ਜਾਵੇ, ਘਰ ਦੇ ਸਾਹਮਣੇ ਜਾਂ ਆਸ-ਪਾਸ ਜਿੰਨੇ ਵੀ ਤੁਹਾਡੇ ਪਰਜੀਵੀ ਜੀਵ ਹੋਣਗੇ, ਪਨਪ ਜੀਵ ਹੋਣਗੇ, ਸਮਾਪਤ ਹੋ ਜਾਣਗੇ। ਪੁਰਾਣੇ ਸਮੇਂ ਵਿੱਚ ਘਰ ਦੇ ਵਿਹੜੇ ਨੂੰ ਪੂਰੀ ਤਰ੍ਹਾਂ ਧੋਣ ਦਾ ਪ੍ਰਚਲਨ ਸੀ। ਅੱਜ ਕੱਲ੍ਹ ਲੋਕ ਸ਼ਹਿਰਾਂ ਵਿੱਚ ਫਲੈਟਾਂ ਵਿੱਚ ਰਹਿੰਦੇ ਹਨ ਜਿੱਥੇ ਵਿਹੜਾ ਨਹੀਂ ਹੁੰਦਾ, ਪਰ ਫਿਰ ਵੀ ਘਰ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਨਮਕ ਮਿਲਾ ਕੇ ਪਾਣੀ ਨਾਲ ਪੋਚਾ ਲਗਾਉਣ ਨਾਲ ਰੋਗ ਦੋਸ਼ ਅਤੇ ਨਕਾਰਾਤਮਕ ਊਰਜਾ ਘਰ ਦੇ ਅੰਦਰ ਨਹੀਂ ਆਉਂਦੀ। ਹੁਣ ਅਸੀਂ ਤੁਹਾਨੂੰ ਘਰ ਦੇ ਮੁੱਖ ਦੁਆਰ ਦੇ ਨਾਲ ਸੰਬੰਧਿਤ ਇੱਕ ਅਜਿਹਾ ਉਪਾਅ ਦੱਸਣ ਵਾਲੇ ਹਾਂ, ਜਿਸ ਨੂੰ ਜੇਕਰ ਤੁਸੀਂ ਨਿਯਮਾਂ ਅਨੁਸਾਰ ਕਰ ਲਿਆ ਤਾਂ ਯਕੀਨ ਮੰਨੋ ਪੈਸੇ ਗਿਣਦੇ ਗਿਣਦੇ ਥੱਕ ਜਾਓਗੇ।
ਪਾਣੀ ਨਾਲ ਸੰਬੰਧਿਤ ਇੱਕ ਬਹੁਤ ਹੀ ਕਾਰਗਰ ਤੇ ਚਮਤਕਾਰੀ ਉਪਾਅ ਹੈ। ਖਾਸ ਕਰਕੇ ਵਾਸਤੂ ਸ਼ਾਸਤਰ ਵਿੱਚ ਕਲਸ਼ ਦਾ ਸੰਬੰਧ ਬਹੁਤ ਹੀ ਐਸ਼ਵਰਿਆ ਮੰਨਿਆ ਜਾਂਦਾ ਹੈ। ਹਿੰਦੂ ਧਰਮ ਵਿੱਚ ਕਹਿੰਦੇ ਹਨ ਕਲਸ਼ ਨੂੰ ਬੜਾ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ ਤੇ ਨਾਲ ਹੀ ਨਾਲ ਆਖਦੇ ਹਨ ਕਿ ਗ੍ਰਹਿਾਂ ਦੇ ਵਿੱਚ ਸ਼ੁੱਕਰ ਤੇ ਚੰਦਰਮਾ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਕਲਸ਼ ਦੀ ਸਥਾਪਨਾ ਮੁੱਖ ਰੂਪ ਤੇ ਦੋ ਸਥਾਨਾਂ ਤੇ ਕੀਤੀ ਜਾਂਦੀ ਹੈ, ਪਹਿਲਾ ਮੁੱਖ ਦਵਾਰ ਤੇ ਦੂਜਾ ਪੂਜਾ ਸਥਾਨ। ਤੇ ਮੁੱਖ ਦਵਾਰ ਤੇ ਰੱਖਿਆ ਜਾਣ ਵਾਲਾ ਕਲਸ਼ ਚੌੜੇ ਤੇ ਖੁੱਲੇ ਮੂੰਹ ਵਾਲਾ ਹੋਣਾ ਚਾਹੀਦਾ ਹੈ। ਇਸ ਵਿੱਚ ਢੁਕਵੀਂ ਮਾਤਰਾ ਵਿੱਚ ਪਾਣੀ ਭਰ ਕੇ ਜ਼ਰੂਰ ਰੱਖਣਾ ਚਾਹੀਦਾ ਹੈ। ਧਿਆਨ ਰੱਖੋ ਕਿ ਇਸ ਕਲਸ਼ ਦੇ ਵਿੱਚ ਪਾਣੀ ਵੇਖਣ ਤੋਂ ਬਚਾਉਣ ਦੇ ਲਈ ਇਸ ਉੱਪਰ ਫੁੱਲਾਂ ਦੀਆਂ ਪੰਖੜੀਆਂ ਪਾ ਦਿਓ। ਮੁੱਖ ਦਵਾਰ ਤੇ ਜਲ ਨਾਲ ਭਰਿਆ ਕਲਸ਼ ਰੱਖਣ ਨਾਲ ਘਰ ਵਿੱਚ ਆਰਥਿਕ ਸੰਪੰਨਤਾ ਆਉਂਦੀ ਹੈ, ਖੁਸ਼ੀ ਵਿੱਚ ਵਾਧਾ ਹੁੰਦਾ ਹੈ। ਕਿਸੇ ਵੀ ਪ੍ਰਕਾਰ ਦੀ ਨਕਾਰਾਤਮਕ ਊਰਜਾ ਘਰ ਵਿੱਚ ਪ੍ਰਵੇਸ਼ ਨਹੀਂ ਕਰਦੀ। ਇਸ ਨਾਲ ਘਰ ਵਿੱਚ ਸਕਾਰਾਤਮਕਤਾ ਤੇ ਖੁਸ਼ਹਾਲੀ ਵੀ ਬਣੀ ਰਹਿੰਦੀ ਹੈ। ਇਸ ਤੋਂ ਇਲਾਵਾ ਮੁੱਖ ਦਰਵਾਜ਼ੇ ਦੇ ਲਈ ਇੱਕ ਹੋਰ ਚਮਤਕਾਰੀ ਉਪਾਅ ਹੈ, ਜਿਸ ਦੇ ਲਈ ਘੋੜੇ ਦੇ ਪੈਰ ਵਿੱਚ ਲੱਗੀ ਹੋਈ ਨਲ ਦੀ ਲੋੜ ਹੁੰਦੀ ਹੈ। ਧਿਆਨ ਰੱਖੋ, ਇਹ ਘੋੜੇ ਦੇ ਪੈਰ ਵਿੱਚ ਇਸਤੇਮਾਲ ਹੋ ਚੁੱਕੀ ਹੋਵੇ ਪਰ ਪੁਰਾਣੀ ਹੋਵੇ। ਜੇ ਤੁਸੀਂ ਦੁਕਾਨ ਤੋਂ ਨਵੀਂ ਖਰੀਦ ਕੇ ਲੈ ਕੇ ਆਉਂਦੇ ਹੋ, ਇਸ ਦਾ ਪ੍ਰਭਾਵ ਨਹੀਂ ਹੋਵੇਗਾ। ਸ਼ੁੱਕਰਵਾਰ ਨੂੰ ਆਖਦੇ ਹਨ ਕਿ ਇਸ ਨੂੰ ਖਰੀਦ ਕੇ ਘਰ ਲੈ ਆਓ ਤੇ ਸਰ੍ਹੋਂ ਦੇ ਤੇਲ 'ਚ ਡੁਬੋ ਕੇ ਸ਼ਨੀਵਾਰ ਨੂੰ ਉੱਠ ਕੇ ਤੁਸੀਂ ਇਸ ਨੂੰ ਘਰ ਦੇ ਮੁੱਖ ਦਵਾਰ ਤੇ ਲਟਕਾ ਦੇਣਾ ਹੈ। ਅਜਿਹਾ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਦੁੱਖ ਦਲਿੱਦਰ ਹਮੇਸ਼ਾ ਲਈ ਦੂਰ ਹੋ ਜਾਣਗੇ। ਆਖਿਆ ਜਾਂਦਾ ਹੈ ਕਿ ਇਸ ਤਰੀਕੇ ਦੇ ਨਾਲ ਛੋਟੇ-ਛੋਟੇ ਉਪਾਅ ਕਰਨ ਦੇ ਨਾਲ ਧਨ ਸੰਬੰਧੀ ਸਾਰੀਆਂ ਮੁਸ਼ਕਿਲਾਂ ਦੂਰ ਹੋ ਜਾਂਦੀਆਂ ਹਨ। ਜਦੋਂ ਵੀ ਤੁਸੀਂ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦੇ ਹੋ, ਉਸ ਵੇਲੇ ਤੁਸੀਂ ਪਰਮਾਤਮਾ ਜੀ ਦੇ ਅੱਗੇ ਹੱਥ ਜੋੜ ਕੇ ਅਰਦਾਸ ਬੇਨਤੀ ਕਰਿਆ ਕਰੋ। ਸਭ ਤੋਂ ਪਹਿਲਾਂ ਤਾਂ ਮੁੱਖ ਦਰਵਾਜ਼ਾ ਖੋਲ੍ਹਣਾ ਚਾਹੀਦਾ ਹੈ ਜੀ ਸੂਰਜ ਨਿਕਲਣ ਤੋਂ ਪਹਿਲਾਂ। ਮੰਨਿਆ ਜਾਂਦਾ ਹੈ ਕਿ ਇਸ ਦੇ ਨਾਲ ਸਾਡੇ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ। ਜੇਕਰ ਅਸੀਂ ਉਸ ਸਮੇਂ ਦਰਵਾਜ਼ਾ ਖੋਲ੍ਹ ਕੇ ਘਰ ਦੇ ਦੁਆਰ ਦੀ ਸਫਾਈ ਕਰਦੇ ਹਾਂ ਤਾਂ ਆਖਿਆ ਜਾਂਦਾ ਹੈ ਕਿ ਇਸ ਸਮੇਂ ਸਕਾਰਾਤਮਕ ਊਰਜਾ ਵੀ ਆਉਂਦੀ ਹੈ ਤੇ ਧਨ ਦੀ ਦੇਵੀ ਵੀ ਆਉਂਦੀ ਹੈ। ਜਿਸ ਘਰ ਦੇ ਵਿੱਚ ਦਲਿੱਦਰ ਪਸਾਰ ਕੇ ਲੋਕ ਸੁੱਤੇ ਹੋਣ, ਉਸ ਘਰ ਤੋਂ ਜਿਹੜਾ ਹੈ ਪੈਸਾ ਮਾਇਆ ਹੈ ਉਹ ਦੂਰ ਚਲੀ ਜਾਂਦੀ ਹੈ। ਤੇ ਜਿਸ ਘਰ ਦੇ ਦੁਆਰ ਦੀ ਵੀ ਸਫਾਈ ਹੋਵੇ, ਘਰ ਦੇ ਵਿੱਚ ਲੋਕ ਉੱਠ ਕੇ ਨਾਮ ਬਾਣੀ ਦਾ ਅਭਿਆਸ ਕਰ ਰਹੇ ਹੋਣ, ਆਪਣੀ ਪੂਜਾ ਬੰਦਗੀ ਕਰ ਰਹੇ ਹੋਣ, ਆਪਣੇ ਰੱਬ ਨੂੰ ਯਾਦ ਕਰ ਰਹੇ ਹੋਣ, ਉਸ ਘਰ ਤੇ ਪ੍ਰਸੰਨ ਹੋ ਕੇ ਫਿਰ ਉਸ ਘਰ ਦੀ ਆਰਥਿਕ ਸਥਿਤੀ ਨੂੰ ਸੁਧਾਰਨ ਦੀ ਇਹ ਕੰਮ ਸਮਰੱਥਾ ਰੱਖਦੇ ਹਨ। ਜਦੋਂ ਵੀ ਤੁਸੀਂ ਘਰ ਦਾ ਮੇਨ ਦਰਵਾਜ਼ਾ ਖੋਲ੍ਹੋ ਤਾਂ ਉਸ ਸਮੇਂ ਪੂਰੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਪਰਮਾਤਮਾ ਦੇ ਅੱਗੇ ਅਰਦਾਸ ਕਰੋ ਕਿ ਪਰਮਾਤਮਾ ਜੀ, ਸਾਡੇ ਘਰ ਵਿੱਚ ਹਮੇਸ਼ਾ ਲਈ ਸੁੱਖਾਂ ਦਾ ਵਾਸ ਹੋਵੇ, ਕਿਸੇ ਦੀ ਨਜ਼ਰ ਨਾ ਲੱਗ ਜਾਵੇ। ਤੇ ਨਾਲ ਹੀ ਨਾਲ ਇਹ ਕਹੋ ਕਿ ਵਾਹਿਗੁਰੂ ਜੀ, ਸਾਡੇ ਘਰ ਦੇ ਵਿੱਚ ਹਮੇਸ਼ਾ ਸਕਾਰਾਤਮਕ ਊਰਜਾ ਬਣੀ ਰਹੇ, ਘਰ ਦੇ ਵਿੱਚ ਲੜਾਈ ਝਗੜੇ ਕਲੇਸ਼ ਦਾ ਵਾਸ ਨਾ ਹੋਵੇ, ਸਾਡੇ ਸਾਰੇ ਹੀ ਜੀਆਂ ਦੇ ਵਿੱਚ ਆਪਸੀ ਪਿਆਰ ਹੋਵੇ। ਜਿਹੜਾ ਵੀ ਸਾਡੇ ਘਰ ਵਿੱਚ ਜੇ ਕੋਈ ਗਰੀਬ ਆ ਜਾਂਦਾ ਹੈ, ਕੋਈ ਭੁੱਖੇ ਢਿੱਡ ਨਾ ਜਾਵੇ। ਜੇਕਰ ਕੋਈ ਪੰਛੀ ਪਰਿੰਦਾ ਵੀ ਆਉਂਦਾ ਹੈ ਤਾਂ ਉਸ ਨੂੰ ਵੀ ਕਦੇ ਆਪਣੇ ਘਰ ਵਿੱਚੋਂ ਖਾਲੀ ਨਾ ਜਾਣ ਦਿਓ, ਭਾਵ ਕਿ ਵੀ ਉਸਦੇ ਵੀ ਢਿੱਡ ਨੂੰ ਕੁਛ ਨਾ ਕੁਛ ਖਾਣ ਲਈ ਜ਼ਰੂਰ ਦਿਓ। ਸਾਧ ਸੰਗਤ ਜੀ, ਇਸ ਤਰੀਕੇ ਦੇ ਛੋਟੇ-ਛੋਟੇ ਉਪਾਅ ਕਰਨ ਦੇ ਨਾਲ ਪਰਮਾਤਮਾ ਜੀ ਸਾਡੇ ਤੇ ਪ੍ਰਸੰਨ ਹੋ ਕੇ ਸਾਡੇ ਤੇ ਆਪਣੀ ਕਿਰਪਾ ਵਰਸਾ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।